ਅੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਅਤੇ 24 ਨਵੰਬਰ ਨੂੰ ਹੋਣ ਵਾਲੇ ਵਿਸ਼ੇਸ਼ ਪੰਜਾਬ ਵਿਦਵਾਨ ਸਭਾ ਸੈਸ਼ਨ ਦੀਆਂ ਤਿਆਰੀਆਂ ਤੇ ਸੁਰੱਖਿਆ ਦੀ ਸਮੀਖਿਆ ਕਰਨ ਦੇ ਲਈ ਅੱਜ ਡੀਜੀਪੀ ਪੰਜਾਬ ਗੌਰਵ ਯਾਦਵ ਪਹੁੰਚੇ ਇਸ ਮੌਕੇ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਵੀ ਕੀਤੀ ਗਈ ਅਤੇ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਡੀਜੀਪੀ ਗੌਰਵ ਯਾਦਵ ਨੇ ਗੱਲਬਾਤ ਕੀਤੀ ਮੈਂ ਪੰਜਾਬ ਪੁਲਿਸ ਦੇ ਆਫੀਸਰਸ ਦੀ ਡਿਟੇਲਡ ਬਰੀਫਿੰਗ ਕੀਤੀ ਹੈ ਤੇ ਜਿਹੜੇ ਸਕਿਉਰਿਟੀ ਅਰੇਂਜਮੈਂਟਸ ਦਾ ਰਿਵਿਊ ਕੀਤਾ ਗਿਆ ਹੈਗਾ ਤੇ ਮੇਰੇ ਨਾਲ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਜੀ ਸਪੈਸ਼ਲ ਡੀਜੀਪੀ ਇੰਟੈਲੀਜੈਂਸ ਪ੍ਰਵੀਨ ਸਿਨਾ ਜੀ ਡੀਆਈਜੀ ਰੋਪੜ ਰੇਂਜ ਨਾਨਕ ਸਿੰਘ ਜੀ ਐਸਐਸਪੀ ਰੋਪੜ ਡਿਪਟੀ ਕਮਿਸ਼ਨਰ ਰੋਪੜ ਜਿ세 ਇੱਕ ਕੰਪਰੀਹੈਂਸਿਵ ਤਰੀਕੇ ਨਾਲ ਜਿਹੜੇ ਵੀ ਲੇਟੈਸਟ ਸਕਿਉਰਿਟੀ ਥ੍ਰੈਟ ਬਾਰੇ ਇਨਪੁਟ ਸੀਗੇ ਉਸ ਬਾਰੇ ਆਫੀਸਰਸ ਨੂੰ ਬਰੀਫ ਕੀਤਾ ਗਿਆ ਸੈਂਸਿਟਾਈਜ਼ ਕੀਤਾ ਗਿਆ ਨਾਲ ਹੀ ਇਸ ਗੱਲ ਤੇ ਜੋਰ ਦਿੱਤਾ ਗਿਆ ਕਿ ਇੱਕ ਬਹੁਤ ਹੀ ਇੱਕ ਸੋਲੀਮ ਜ਼ਿੰਮੇਵਾਰੀ ਹੈਗੀ ਤੇ ਜਿਹੜੀ ਡਿਊਟੀ ਹੈਗੀ ਉਹ ਜ਼ਿੰਮੇਵਾਰੀ ਨਾਲ ਔਰ ਪੂਰੀ ਡਿਗਨਿਟੀ ਨਾਲ ਲੋਕਾਂ ਦੀ ਕੰਵੀਨੀਅੰਸ ਨੂੰ ਧਿਆਨ ਦੇ ਵਿੱਚ ਰੱਖ ਕੇ ਆਪਣੀ ਡਿਊਟੀ ਕੀਤੀ ਜਾਵੇਗੀ। ਤੋਂ ਇਸ ਬਾਰੇ ਫੋਰਸ ਨੂੰ ਪ੍ਰੋਪਰਲੀ ਸੈਂਸਟਾਈਜ਼ ਕੀਤਾ ਜਾਵੇ ਤੇ ਟੋਟਲ ਸਾਡੇ ਤਕਰੀਬਨ 8000 ਮੁਲਾਜ਼ਮ ਇਸ ਸਾਰੇ ਸਮਾਗਮ ਦੇ ਵਿੱਚ ਡਿਪਲੋਏਡ ਹੋਣਗੇ ਜਿਸ ਦੇ ਵਿੱਚ ਇਨਚਾਰਜ ਆਪਣੇ ਸ਼੍ਰੀ ਐਸ ਪੀ ਐਸ ਪਰਮਾਰ ਏ ਡੀਜੀਪੀ ਲਾਅ ਐਂਡ ਆਰਡਰ ਓਵਰਆਲ ਇਨਚਾਰਜ ਹੋਣਗੇ ਅਰੇਂਜਮੈਂਟਸ ਦੇ ਤੇ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋ ਰਿਹਾ ਹੈ ਉਹਦੇ ਲਈ ਸਾਡੇ ਏ ਡੀਜੀਪੀ ਨੋਨੀ ਹਾਲ ਸਿੰਘ ਜੀ ਉਹ ਸਿਕਿਉਰਿਟੀ ਅਰੇਂਜਮੈਂਟਸ ਦੇ ਇਨਚਾਰਜ ਹੋਣਗੇ ਤੇ ਦੋਵੇਂ ਏ ਡੀਜੀਪੀ ਸਹਿਬਾਨ ਜਿਹੜੇ ਓਵਰਆਲ ਇਨਚਾਰਜ ਹੋਣਗੇ ਅੰਡਰ ਦੀ ਸੁਪਰਵੀਜ਼ਨ ਆਫ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ ਜੀ ਤੇ ਟੋਟਲ ਜਿਹੜੇ ਸਾਡੇ ਆਫੀਸਰਸ ਇਹਦੇ ਚ 7 ਡੀਆਈਜੀ ਰੈਂਕ ਦੇ ਆਫੀਸਰਸ 2 ਆਈਜੀ ਰੈਂਕ ਦੇ ਆਫੀਸਰਸ ਜੀ 22 ਸਾਡੇ ਕਮਾਂਡੈਂਟਸ ਏਆਈਜੀ 45 SPs ਤੇ 94 ਜਿਹੜੇ DSP ਰੈਂਕ ਦੇ ਆਫੀਸਰਸ ਹੋਣਗੇ ਟੋਟਲ 8000 ਦੀ ਡਿਪਲੋਇਮੈਂਟ ਹੋਗੀ ਸਾਰੇ ਏਰੀਆ ਨੂੰ ਅਸੀਂ 25 ਸੈਕਟਰਾਂ ਚ ਡਿਵਾਈਡ ਕੀਤਾ ਹੈਗਾ ਇੱਕ ਜਿਹੜਾ ਮਾਸਟਰ ਕੰਟਰੋਲ ਰੂਮ ਹੋਊਗਾ ਜਿਸ ਨੂੰ SP ਹੈਡਕੁਆਟਰ ਰੋਪਰ ਮੈਨ ਕਰਨਗੇ ਅਲੋਂਗ ਵਿਦ 3 DSPs ਇਨ ਸ਼ਿਫਟ ਡਿਊਟੀ ਤੇ ਹਰ ਸੈਕਟਰ ਦਾ ਆਪਣਾ ਸਬ ਕੰਟਰੋਲ ਰੂਮ ਹੋਊਗਾ ਹੈਲਪ ਡੈਸਕ ਆਪਣੀ ਵੱਖਰੀ ਹੋਊਗੀ ਹਰ ਸੈਕਟਰ ਦੀ ਜਿਹੜੇ ਅਰੇਂਜਮੈਂਟਸ ਦੇ ਤਿੰਨ ਪਾਰਟ ਹੈਗੇ ਜੀ ਇੱਕ ਤੇ ਪਹਿਲੇ ਜਿਹੜੇ ਨਗਰ ਕੀਰਤਨ ਜਿਹੜੇ ਚਾਰ ਡਾਇਰੈਕਸ਼ਨਸ ਤੋਂ ਆਨੇ ਹੈਗੇ ਜਿਹੜੇ 22 ਤਰੀਕ ਨੂੰ ਇੱਥੇ ਕਨਵਰਜ ਕਰਨਗੇ ਤੇ ਉਹਨਾਂ ਦੇ ਰੂਟ ਅਰੇਂਜਮੈਂਟਸ ਸਾਰੇ ਪੰਜਾਬ ਦੇ ਵਿੱਚ ਕਨਸਰਨਡ ਰੇਂਜ ਡੀਆਈਜੀ ਇਸ ਕਨਸਰਨਡ ਐਸਐਸਪੀਸ ਨੂੰ ਹਿਦਾਇਤ ਕੀਤੀ ਗਈ ਹੈ ਫੋਰਸ ਡਿਪਲॉयਮੈਂਟ ਹੋਊਗੀ ਰੂਟ ਕਵਰ ਕੀਤਾ ਜਾਊਗਾ ਫੂਲ ਪ੍ਰੂਫ ਸਕਿਉਰਿਟੀ ਪ੍ਰੋਵਾਈਡ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਜਿਹੜੇ ਅਰੇਂਜਮੈਂਟਸ ਹੈਤ ਅਨੰਦਪੁਰ ਸਾਹਿਬ ਇਟਸੈਲਫ ਤੇ ਇਨਕਲੂਡਿੰਗ ਜਿਹੜਾ ਅਸੈਂਬਲੀ ਦਾ ਵਿਸ਼ੇਸ਼ ਸੈਸ਼ਨ ਹੋਊਗਾ ਸਾਰੇ ਜਿਹੜੇ ਇੱਥੇ ਤਾਂ ਜਿਹੜੇ ਸਮਾਗਮ ਹੈਗੇ ਉਹਨਾਂ ਲਈ ਸਪੈਸ਼ਲੀ ਪਲੇਨ ਕਲੋਥ ਦੇ ਵਿੱਚ ਸਾਡੀ ਡਿਊਟੀ ਲਾਈ ਜਾਊਗੀ ਤਾਂ ਕਿ ਲੋਕਾਂ ਦੀ ਜਿਹੜੀ ਕਨਵੀਨੀਅੰਸ ਨੂੰ ਧਿਆਨ ਰੱਖਿਆ ਜਾਵੇ ਲੋਕਾਂ ਦੀ ਸੇਫਟੀ ਤੇ ਸਿਕਿਉਰਿਟੀ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਪੈਸ਼ਲ ਐਮਫਸਿਸ ਸਾਡਾ ਪਾਰਕਿੰਗ ਤੇ ਟ੍ਰਾਫਿਕ ਅਰੇਂਜਮੈਂਟਸ ਦੇ ਵਿੱਚ ਹੋਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਇਹ ਆਮ ਸ਼ਰਧਾਲੂਆਂ ਦਾ ਜਿਹੜਾ ਉਹਨਾਂ ਦਾ ਸਮਾਗਮ ਹੈ ਇੱਕ ਇੱਕ ਬਹੁਤ ਅਹਿਮ ਮੌਕਾ ਹੈ ਤੇ ਲੋਕਾਂ ਨੂੰ ਬਿਲਕੁਲ ਤਕਲੀਫ ਨਾ ਆਵੇ ਤੇ ਜਿਹੜੇ VIPs VVIPs ਆਣਗੇ ਉਹਨਾਂ ਦਾ ਇੱਕ ਸਮੂਥ ਸੀਮਲੈਸ ਮੈਨਰ ਦੇ ਵਿੱਚ ਉਹਨਾਂ ਦੇ ਅਰੇਂਜਮੈਂਟ ਕੀਤੇ ਜਾਣ ਤਾਂ ਕਿ ਆਮ ਆਵਾਜਾ ਵੀ ਡਿਸਟਰਬ ਨਾ ਹੋਵੇ ਜਿਹੜਾ ਇਹਦਾ ਟ੍ਰੈਫਿਕ ਪਲਾਨ ਹੈਗਾ ਉਹ ਐਡਵਾਂਸ ਦੇ ਵਿੱਚ ਪਨਾ ਕੇ ਅਸੀਂ ਉਹਨੂੰ ਪਬਲਿਸਾਈਜ਼ ਕਰਾਂਗੇ ਮੀਡੀਆ ਨਾਲ ਸ਼ੇਅਰ ਵੀ ਕਰਾਂਗੇ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਾਰਕਿੰਗ ਏਰੀਆਜ਼ ਬਣਾਏ ਜਾ ਰਹੇ ਹੈਗੇ ਪਾਰਕਿੰਗ ਏਰੀਆਜ਼ ਤੇ ਲੋਕਾਂ ਨੂੰ ਇਕੱਠ ਤੁਰਨਾ ਪਵੇ ਬਿਨਵੰਮ ਜਿਹੜਾ ਵਾਕਿੰਗ ਡਿਸਟੈਂਸ ਹੋਵੇ ਸੋ ਸਫੀਸ਼ੀਐਂਟ ਨੰਬਰ ਆਫ ਪਾਰਕਿੰਗਸ ਬਣਾਈ ਜਾ ਰਹੀਆਂ ਤਾਂ ਕਿ ਪਾਰਕਿੰਗਸ ਦੇ ਵਿੱਚ ਕੰਜੈਸ਼ਨ ਨਾ ਹੋਵੇ ਲੇਡੀ ਫੋਰਸ ਦੀ ਡਿਪਲॉयਮੈਂਟ ਕੀਤੀ ਜਾ ਰਹੀ ਹੈ ਪਲੇਨ ক্লোਸ ਦੇ ਵਿੱਚ ਡਿਪਲॉयਮੈਂਟ ਹੋਊਗੀ ਸਾਡੀ ਐਕਸਪੈਕਟੇਸ਼ਨ ਕਾਫੀ ਜਿਹੜੀ ਟ੍ਰੈਫਿਕ ਜਿਹੜੀ ਹੈਗੀ ਸਾਰੇ ਰੀਜਨਸ ਤੋਂ ਮਾਝੇ ਤੋਂ 도ਆਬੇ ਤੋਂ ਮਾਲਵੇ ਤੋਂ ਇਵਨ ਹਿਮਾਚਲ ਤੋਂ ਦੂਜੀ ਸਟੇਟਾਂ ਤੋਂ ਸ਼ਰਧਾਲੂ ਆਨਗੇ ਸੋ ਅਕੋਰਡਿੰਗਲੀ ਚਾਰੋਂ ਪਾਸੇ ਅਸੀਂ ਟ੍ਰੈਫਿਕ ਨੂੰ ਚੈਨਲਾਈਜ਼ ਕਰਾਂਗੇ ਸਾਡੀ ਡਿਪਲॉयਮੈਂਟ ਹੋਊਗੀ ਸਾਰੇ ਪੰਜਾਬ ਤੋਂ ਅਸੀਂ ਪੁਲਿਸ ਫੋਰਸ ਟ੍ਰੈਫਿਕ ਫੋਰਸ ਇਕਵਿਪਮੈਂਟਸ ਅਸੀਂ ਸਾਰਾ ਇੱਥੇ ਇਕੱਠਾ ਕਰ ਰਹੇ ਹੈਗੇ ਅਸੀਂ ਪਾਰਕਿੰਗ ਫੈਸਿਲਿਟੀਆਂ ਜਿਹੜੀਆਂ ਉਹ ਲੋਕਾਂ ਨੂੰ ਪ੍ਰੋਵਾਈਡ ਕਰਾਵਾਂਗੇ ਪਾਰਕਿੰਗ ਦੀ ਮੋਨੀਟਰਿੰਗ ਜਿਹੜੀ ਹੈਗੀ ਉਹ ਰੀਅਲ ਟਾਈਮ ਦੇ ਵਿੱਚ ਹੋਊਗੀ ਇੱਕ ਕੁਝ ਇੱਥੇ ਐਸਐਸਪੀ ਸਾਹਿਬ ਦੀ ਟੀਮ ਨੇ ਇਨੋਵੇਸ਼ਨਸ ਕੀਤੇ ਹੈਗੇ ਕਿ ਇਨ ਰੀਅਲ ਟਾਈਮ LED ਸਕਰੀਨਸ ਲਾ ਕੇ ਜਦੋਂ ਕੋਈ ਇੱਕ ਪਾਰਕਿੰਗ ਫੁੱਲ ਹੋ ਜਾਊਗੀ ਉਹਦੀ ਇੰਡੀਕੇਸ਼ਨ ਆ ਜਾਊਗੀ ਸੋ ਥੈਟ ਜਿਹੜੀਆਂ ਗੱਡੀਆਂ ਹੈਗੀ ਉਹਨਾਂ ਨੂੰ ਦੂਜੀ ਪਾਰਕਿੰਗ ਦੇ ਵਿੱਚ ਚੈਨਲਾਈਜ਼ ਕੀਤਾ ਜਾ ਸਕੇ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਹੋਵੇ ਸ਼ਟਲ ਸਰਵਿਸਿਜ਼ ਵੀ ਜਿਹੜੀਆਂ ਰਾਉਂਡ ਦਾ ਕਲੋਕ 24/7 ਪ੍ਰੋਵਾਈਡ ਕੀਤੀ ਜਾਣਗੀ ਟੂ 올 ਦਾ ਵੈਨਿਊਜ਼ ਫਰਮ ਪਾਰਕਿੰਗ ਪਲੇਸਸ ਜਿਹੜੀ ਟੈਂਟ ਸਿਟੀਆਂ ਹੈਗੀ ਆ ਉੱਥੇ ਵੀ ਜਿਹੜਾ ਉੱਥੇ ਸ਼ਟਲ ਸਰਵਿਸ ਪ੍ਰੋਵਾਈਡ ਹੋਊਗੀ ਡੈਡੀਕੇਟਿਡ ਬੈਰੀਕੇਟਿਡ ਜਿਹੜਾ ਪੈਡੈਸਟਰੀਅਨ ਰੂਟ ਹੋਊਗਾ ਤੇ ਅਸੀਂ ਇਸ ਦੇ ਵਿੱਚ ਸਿਕਿਉਰਿਟੀ ਅਰੇਂਜਮੈਂਟਸ ਦੇ ਵਿੱਚ ਮੈਨਪਾਵਰ ਡਿਪਲॉयਮੈਂਟ ਤੋਂ ਅਲਾਵਾ ਬਿਕੋਜ਼ ਟੈਕਨੋਲੋਜੀ ਜਿਹੜੀ ਉਹ ਇੱਕ ਫੋਰਸ ਮਲਟੀਪਲਾਇਰ ਸੋ ਟੈਕਨੋਲੋਜੀ ਦਾ ਹੈਵੀ ਇਸਤੇਮਾਲ ਹੋਊਗਾ ਸੀਸੀਟੀਵੀ ਕੈਮਰੇਜ਼ ਇੰਸਟਾਲ ਕੀਤੇ ਜਾ ਰਹੇ ਹਨ ਪੂਰੇ ਸ਼ਹਿਰ ਦੇ ਵਿੱਚ 300 ਸੀਸੀਟੀਵੀ ਕੈਮਰੇ ਲੱਗ ਰਹੇ ਹਨ ਇਸ ਤੋਂ ਇਲਾਵਾ ਵੱਖਰੇ ਅਸੈਂਬਲੀ ਸੈਸ਼ਨ ਲਈ ਵੱਖਰੇ ਤਕਰੀਬਨ 200 ਦੇ ਕਰੀਬ ਸੀਸੀਟੀਵੀ ਕੈਮਰੇ ਲੱਗਣਗੇ ਇਹਦੇ ਵਿੱਚ ਐਨਪੀਆਰ ਕੈਮਰੇ ਪੀਟੀਜ਼ੈਡ ਕੈਮਰੇ ਫੇਸ਼ੀਅਲ ਰਿਕੋਗਨੀਸ਼ਨ ਕੈਮਰੇ ਇਹ ਸਾਰੇ ਅਨੰਦਪੁਰ ਸਾਹਿਬ ਸ਼ਹਿਰ ਦੇ ਵਿਖੇ ਇਹ ਸਾਰੇ ਸੈਚੂਰੇਟ ਅਸੀਂ ਕਰਾਂਗੇ ਇਸ ਤੋਂ ਇਲਾਵਾ ਅਸੀਂ ਸਮਾਰਟ ਬੈਰੀਕੇਡਸ ਅਸੀਂ ਇੰਸਟਾਲ ਕਰ ਰਹੇ ਹਾਂਗੇ ਤੇ ਆਈਟੀ ਰੋਪੜ ਨਾਲ ਵੈਸੇ ਵੀ ਸਾਡਾ ਐਮਓਯੂ ਸਾਈਨ ਹੈ ਜੀ ਫਾਰ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਮਸ਼ੀਨ ਲਰਨਿੰਗ ਲਈ ਸੋ ਅਸੀਂ ਆਈਟੀ ਰੋਪੜ ਨੂੰ ਪਾਰਕਿੰਗ ਸਪੇਸਸ ਨੂੰ ਮੈਪ ਰੀਅਲ ਟਾਈਮ ਦੇ ਵਿੱਚ ਕਰਕੇ ਤੇ ਪਬਲਿਕ ਦੀ স্মੂਥ ਮੂਵਮੈਂਟ ਹੋ ਸਕੇ ਉਹਨਾਂ ਨੂੰ ਰਿਕਵੈਸਟ ਕੀਤੀ ਅਸੀਂ ਸਰਵੇਲੈਂਸ ਲਈ ਡਰੋਨਸ ਡਿਪਲੋਏ ਕਰ ਰਹੇ ਹਾਂਗੇ ਚਾਰ ਸਾਡੇ ਆਫੀਸ਼ੀਅਲ ਪੰਜਾਬ ਪੁਲਿਸ ਦੇ ਡਰੋਨਸ ਹੈਗੇ ਉੱਥੇ ਡਿਪਲੋਏਡ ਹੋਣਗੇ ਇਹਨਾਂ ਤੋਂ ਇਲਾਵਾ ਪ੍ਰਾਈਵੇਟਲੀ ਵੀ ਅਸੀਂ ਡਰੋਨਸ ਇੰਗੇਜ ਕਰ ਰਹੇ ਹਾਂਗੇ ਡਰੋਨ ਸਰਵੇਲੈਂਸ ਦਾ ਫੁਟੇਜ ਸੀਸੀਟੀਵੀ ਦਾ ਫੁਟੇਜ ਇਹ ਸਾਰਾ ਫੁਟੇਜ ਇੱਕ ਜਿਹੜਾ ਸਾਡਾ ਮਾਸਟਰ ਕੰਟਰੋਲ ਰੂਮ ਹੈ ਉੱਥੇ ਕਨਵਰਜ ਕੀਤਾ ਜਾਊਗਾ ਫੋਰਸ ਡਿਪਲॉयਮੈਂਟ ਦੇ ਵਿੱਚ ਵੀ ਅਸੀਂ ਕਯੂਆਰ ਕੋਡਡ ਡਿਊਟੀ ਸਲिप्स इशੂ ਕਰਾਂਗੇ ਕਲਰ ਕੋਡਡ ਡਿਊਟੀ ਸਲिप्स इशੂ ਕਰਾਂਗੇ ਤਾਂ ਕਿ ਪਬਲਿਕ ਏਰੀਆ ਦੇ ਵਿੱਚ ਦੂਜੇ ਏਰੀਆ ਦੇ ਵਿੱਚ ਜਿਹੜੀ ਫੋਰਸ ਹੈਗੀ ਉਸ ਦੀ ਪਛਾਣ ਹੋ ਸਕੇ ਆਫੀਸਰਸ ਆਪਣੀ ਫੋਰਸ ਨੂੰ ਪਛਾਣ ਸਕਣ ਜੀ ਕਾਫੀ ਡਿਟੇਲਡ ਬਰੀਫਿੰਗ ਤੇ ਅਸੀਂ ਫੋਕਸ ਕੀਤਾ ਹੈ ਕਿ ਜਿਵੇਂ ਅੱਜ ਦੀ ਬਰੀਫਿੰਗ ਹੋਈ ਹੈ ਆਫੀਸਰਸ ਨੂੰ ਅਸੀਂ ਰਿਕਵੈਸਟ ਕੀਤੀ ਕਿ ਤੁਸੀਂ ਆਪਣੀ ਥੱਲੇ ਦੀ ਫੋਰਸ ਦੀ ਬਰੀਫਿੰਗ ਕਰੋ ਤਾਂ ਕਿ ਫੋਰਸ ਤੇ ਆਫੀਸਰਸ ਦਾ ਰਫਤਾਰ ਰਹੇ ਅਸੀਂ ਜਿਹੜੀ ਫੋਰਸ ਸਪੈਸ਼ਲੀ ਜਿਹੜੀ ਬਾਹਰੋਂ ਆ ਰਹੀ ਹੈ ਉਸ ਦਾ ਵਿਸ਼ੇਸ਼ ਧਿਆਨ ਰੱਖਿਆ ਜਾਊਗਾ ਉਹਨਾਂ ਦੇ ਲੋਜਿੰਗ ਬੋਰਡਿੰਗ ਅਰੇਂਜਮੈਂਟਸ ਪੂਰੇ ਅਰੇਂਜਮੈਂ ਤਾਕੀ ਕਿਸੇ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ ਤੇ ਸਪੈਸ਼ਲੀ ਜਿਹੜੇ ਆਪਣੇ ਲੋਕਲ ਜਵੇਂ ਕਈ ਵਾਰੀ ਕ੍ਰਿਮੀਨਲਸ ਹੁੰਦੇ ਆ ਕੋਈ ਆਮ ਤੌਰ ਤੇ ਜੇਬ ਤਰਾਸ਼ੀ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਉਹ ਜਿਹੜਾ ਡਾਟਾ ਹੈਗਾ ਸਾਡੀ ਪੀਐਸ ਐਪ ਹੈਗੀ ਉਸ ਦੇ ਵਿੱਚ ਪਾਪੂਲੇਟ ਕੀਤਾ ਗਿਆ ਹੈ ਤਾਂਕਿ ਅਲਰਟਨੈਸ ਰਹੂਗੀ ਅਦਰਵਾਇਜ਼ ਹਜੇ ਤੱਕ ਸਾਡੇ ਕੋਲ ਕੋਈ ਐਜੀਟੇਸ਼ਨ ਦੇ ਇਨਪੁਟਸ ਨਹੀਂ ਹੈਗੇ ਪਰ ਅਦਰਵਾਇਜ਼ ਸਾਡੀ ਤਿਆਰੀ ਹੈਗੀ ਸਾਡੇ ਸਪੌਟਰਸ ਸੀਆਈਡੀ ਦੀ ਕਾਫੀ ਹੈਵੀ ਇੱਥੇ ਇੰਟੈਲੀਜੈਂਸ ਚੀਫ ਸਿਨਾ ਸਾਹਿਬ ਹੈਗੇ ਤੇ ਕਾਫੀ ਹੈਵੀ ਇਥੇ ਡਿਪਲॉयਮੈਂਟ ਪਲਾਨ ক্লোਜ਼ ਦੇ ਵਿੱਚ ਹੋਊਗੀ ਕਿ ਨਿਰਵਿਗਨ ਫੰਕਸ਼ਨ ਹੋਵੇ ਇਸ ਵਾਸਤੇ ਸਾਰੇ ਉਪਰਾਲੇ ਕੀਤੇ ਜਾ ਰਹੇ ਹੈਗੇ ਜਿਹੜਾ ਇੰਟਰਨਲ ਸਿਕਿਉਰਿਟੀ ਸਿਨੈਰੀਓ ਹੈ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੈ ਕਿ ਉਹ ਇੰਡੀਆ ਦੇ ਵਿੱਚ ਕੋਈ ਨਾ ਕੋਈ ਇਨਸੀਡੈਂਟ ਕਰਨ ਸੋ ਅਸੀਂ ਫੁੱਲੀ ਗੀਅਰਡ ਅਪ ਹੈਗੇ ਇੰਟਰਨਲ ਸਿਕਿਉਰਿਟੀ ਸਿਨੈਰੀਓ ਨੂੰ ਮੀਟ ਅਪ ਕਰਨ ਲਈ ਸਾਡੀ ਜਿਹੜੀ ਇਨਪੁਟਸ ਜਿਹੜੀ ਹੈ ਉਸ ਦੇ ਮੁਤਾਬਿਕ ਅਸੀਂ ਆਪਣੀ ਕਰੈਕ ਕਮਾਂਡੋ ਟੀਮਾਂ ਐਸਓਜੀ ਟੀਮਾਂ ਕਵਿਕ ਰਿਐਕਸ਼ਨ ਪਾਰਟੀਆਂ ਸਾਡੀ ਇੱਥੇ ਮੌਜੂਦ ਹੋਣਗੀ ਤੇ ਕਿਸੇ ਵੀ ਅਨਫੋਰਸਿਨ ਸਿਚੁਏਸ਼ਨ ਨੂੰ ਅਸੀਂ ਵਿਜਠਣ ਲਈ ਅਸੀਂ ਤਿਆਰ ਹੈਗੇ ਕੰਟਿੰਜੈਂਸੀ ਪਲਾਨ ਸਾਡੇ ਇਨਫੈਕਟ ਅਸੀਂ ਵਿਜੂਅਲਾਈਜ਼ ਕੀਤਾ ਹੈ ਜਿਹੜਾ ਮਹਾਕੁੰਮ ਦਾ ਐਕਸਪੀਰੀਐਂਸੀ ਹੋਰ ਕੀ ਮੰਨ ਲਓ ਸਟੈਂਪੀਡ ਹੁੰਦਾ ਹੈ ਕੋਈ ਮੈਡੀਕਲ ਇਮਰਜੈਂਸੀ ਹੁੰਦੀ ਹੈ ਤੇ ਉਹਦੇ ਲਈ ਕੰਟਿੰਜੈਂਸੀ ਅਰੇਂਜਮੈਂਟਸ ਕਰਾਊਡ ਮੈਨੇਜਮੈਂਟ ਰਿਕਵਰੀ ਵੈਨਸ ਮੈਡੀਕਲ ਸਰਵਿਸਸ ਤੇ ਸਾਰਾ ਕੁਝ ਜਿਹੜਾ ਹੈਗਾ ਸਿਸਟਮ ਕੀ ਅਡਪ ਹੋਏਗਾ ਪੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤਤਪਰ ਹੈਗੀ ਕਿ ਇਹ ਜਿਹੜਾ ਅਨੰਤਪੁਰ ਸਾਹਿਬ ਵਿਖੇ ਜਿਹੜਾ ਸਮਾਗਮ ਹੋ ਰਿਹਾ ਹੈ ਇਸ ਨੂੰ ਬਿਲਕੁਲ ਸਮੂਥ ਮੈਨਰ ਦੇ ਵਿੱਚ ਸਿਕਿਉਰ ਮੈਨਰ ਦੇ ਵਿੱਚ ਇਹ ਕੀਤਾ ਜਾਊਗਾ ਸਰ ਜੀ